ਮੈਂ ਪੰਜਾਬ ਦੇ ਹਰ ਇੱਕ ਬੱਚੇ ਦਾ ਧੰਨਵਾਦ ਕਰਦਾ ਹਾਂ ਔਰ ਸਾਰੇ ਹੀ ਮੇਰੀਆਂ ਧੀਆਂ, ਮੇਰੇ ਪੁੱਤਰ, ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਭੈਣਾਂ ਨੇ ਸਾਬਤ ਕਰ ਦਿੱਤਾ। ਜਿਹੜਾ ਰਾਜ ਅਠਾਰਾਂ ਸੌ ਉਣੰਜਾ ਦੇ ਵਿੱਚ ਅੰਗਰੇਜ਼ ਨੇ ਰਾਜ ਦਾ ਝੰਡਾ ਲਾਇਆ ਸੀ, ਮੇਰੇ ਪੰਜਾਬੀਆਂ ਨੇ ਸਾਬਤ ਕਰ ਦਿੱਤਾ ਕਿ ਅਸੀਂ ਮਨੁੱਖ, ਹਰ ਇੱਕ ਮਨੁੱਖ ਪੈਂਤੀ ਦਾ ਹੈ। ਧੰਨਵਾਦ ਕਰਦਾ ਤੁਹਾਡਾ ਪੰਜਾਬੀਓ, ਧੰਨਵਾਦ ਕਰਦਾ ਤੁਹਾਡਾ ਮੀਡੀਆ ਵਾਲਿਓ, ਕਿਉਂਕਿ ਜਿਸ ਵੇਲੇ ਅਠਾਰਾਂ ਸੌ ਉਣੰਜਾ ਦੇ ਵਿੱਚ ਅੰਗਰੇਜ਼ ਨੇ ਪੈਂਤੀਆਂ ਦਾ ਝੰਡਾ ਲਾ ਕੇ ਪੈਂਤੀਆਂ ਦਾ ਝੰਡਾ ਲਾ ਕੇ ਛੱਬੀਆਂ ਚੜਾਇਆ ਸੀ, ਸਿਰਫ ਕਿਉਂ? ਕਿਉਂਕਿ ਅੰਗਰੇਜ਼ਾਂ ਨੂੰ, ਅੰਗਰੇਜ਼ਾਂ ਦੇ ਤਲਵੇ ਚੱਟਣ ਵਾਲੇ ਲੋਕ, ਅੰਗਰੇਜ਼ਾਂ ਦੇ ਛੱਤਰ ਚੱਟਣ ਵਾਲੇ ਲੋਕ, ਦਸ਼ਮੇਸ਼ ਪਿਤਾ ਨੂੰ ਸ਼ਹੀਦ ਕਰਾਉਣ ਵਾਲੇ ਲੋਕ, ਉਹਦਾ ਰਾਜ ਖੋਹਣ ਵਾਲੇ ਲੋਕ ਪੈਂਤੀਆਂ ਦੇ ਵਿੱਚ ਹੀ ਰਹਿੰਦੇ ਆ। ਉਹਨਾਂ ਨੂੰ ਪਛਾਣਨਾ ਤੁਸੀਂ ਆ। ਜੇ ਤੁਹਾਨੂੰ ਲੱਗੇ ਮੈਂ ਝੂਠ ਬੋਲਦਾ, ਮੇਰੇ ਗੁਰੂ ਦੀ ਬਾਣੀ ਸਮਝ ਲਓ, ਡਾਕੂ ਬਣਨ ਤੋਂ ਬਚੋਗੇ। ਡਾਕੂ ਤੁਹਾਡੇ ਅੰਦਰ ਆ, ਡਾਕੂ ਤੁਹਾਡੇ ਵਿੱਚ ਬੈਠੇ ਹੋਏ ਆ। ਜਿਸ ਵੇਲੇ ਅਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਉੱਤੇ ਛਿੱਤਰ ਚੱਟਣੇ ਸ਼ੁਰੂ ਕਰ ਦਿੰਦੇ ਹਾਂ ਆਪਣੇ ਲਾਲਚ ਵਾਸਤੇ, ਫਿਰ ਸਾਡੇ ਅੰਦਰਲਾ ਡਾਕੂ ਜਾਗਦਾ। ਮੇਰੇ ਗੁਰੂ ਦੀ ਬਾਣੀ ਸਮਝ ਨਾ ਆਈ, ਡਾਕੂ ਕਹਿੰਦੇ ਝੂਠ ਬੋਲਦਾ ਹੈ। ਤੋ ਹੀ ਯਾਦ ਰੱਖਿਓ, ਛੱਬੀ ਛੱਬੀ ਨੇ ਤੁਹਾਡਾ ਝੰਡਾ ਲਾਇਆ ਸੀ ਅੰਗਰੇਜ਼ ਨੇ, ਅੱਖਰ ਪੈ ਛੱਬੀ ਅੱਖਰ ਨੇ ਅੰਗਰੇਜ਼ੀ ਦੇ, ਸਾਡਾ ਰਾਜ ਜਦੋਂ ਰਾਜ ਦਾ ਝੰਡਾ ਲਾਇਆ ਸੀ ਅਠਾਰਾਂ ਸੌ ਉਣੰਜਾ ਦੇ ਵਿੱਚ, ਕਿਉਂ ਕਿ ਸਾਡੇ ਚੋਂ ਇੱਕ ਗਵਾਚ ਗਿਆ ਸੀ ਅਠਾਰਾਂ ਸੌ ਪੰਜਾਹ ਪੰਜ, ਜਿਹੜੇ ਦਸ਼ਮੇਸ਼ ਪਿਤਾ ਨੇ ਸਾਨੂੰ ਇੱਕ ਦੇ ਨਾਲ ਜੋੜਿਆ ਸੀ, ਅਸੀਂ ਉਹਦੀ ਸਿੱਖਿਆ ਨੂੰ ਭੁੱਲ ਗਏ। ਅਠਾਰਾਂ ਸੌ ਉਣੰਜਾ ਅੰਗਰੇਜ਼ ਨੇ ਛੱਬੀਆਂ ਨੇ ਤੁਹਾਡਾ ਝੰਡਾ ਲਾਇਆ ਸੀ। ਅੱਜ ਦੁਬਾਰਾ ਯਾਦ ਰੱਖ ਲਿਓ, ਪੂਰੀ ਦੁਨੀਆ ਦੇ ਵਿੱਚ ਛੱਬੀ ਅੱਖਰ, ਛੱਬੀਆਂ ਨੂੰ ਲੋਕ ਪੜ੍ਹਦੇ ਆ, ਮਾਣ ਕਰਦੇ ਨੇ, ਆਪਣੇ ਆਪ ਨੂੰ ਦੁਨੀਆ ਦੇ ਵੱਡੇ ਠੇਕੇਦਾਰ ਸਮਝਦੇ ਨੇ ਇੰਗਲਿਸ਼ ਦੇ ਵਿੱਚ। ਅੱਜ ਪੈਂਤੀ ਦੁਬਾਰਾ ਫਿਰ ਪੰਜਾਬ ਦੇ ਵਿੱਚ ਹਰ ਇੱਕ ਮਨੁੱਖ ਪੈਂਤੀ ਆ, ਤੇ ਹੁਣ ਛੱਬੀਆਂ ਦਾ ਝੰਡਾ ਲਾ ਕੇ ਪੂਰੇ ਭਾਰਤ ਦੇ ਵਿੱਚ ਅਜੇ ਵੀ ਛੱਬੀਆਂ ਦੇ ਨਾਲ ਛੱਬੀਆਂ ਦੀ ਗੁਲਾਮੀ ਅਜੇ ਵੀ ਕਰ ਰਹੇ ਆ। ਕੌਣ? ਜਿਹੜੇ ਸਦੀਆਂ ਤੋਂ ਸਿਰਫ ਗਰੀਬ ਮਾਰ ਕਰਦੇ ਆਏ ਨੇ, ਮਾਇਆ ਦੇ ਮੋਹ ਦੇ ਵਿੱਚ ਜ਼ੁਲਮ ਕਰਦੇ ਆਏ ਨੇ। ਯਾਦ ਰੱਖਿਓ ਪੰਜਾਬੀਓ, ਔਰ ਧੰਨਵਾਦ ਕਰਦਾ ਪੂਰੇ ਪੰਜਾਬੀਆਂ ਦਾ। ਹਰ ਇੱਕ ਦੁਨੀਆ ਦੇ ਉੱਤੇ ਮਨੁੱਖ, ਚਾਹੇ ਉਹ ਅੰਗਰੇਜ਼ ਆ, ਚਾਹੇ ਕਾਲਾ, ਚਾਹੇ ਪੀਲਾ, ਕੋਈ ਵੀ ਪੈਂਤੀ ਆ, ਤਕੜੇ ਹੋ ਜਾਓ। ਉਹ ਸ਼ੁਰੂ ਹੋ ਚੁੱਕਾ ਹੁਣ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਯਾਦ ਕਰਿਓ, ਯਾਦ ਰੱਖਿਓ। ਗੱਦਾਰਾਂ ਤੋਂ ਬਚਣਾ, ਗੱਦਾਰੀਆਂ ਕਰਨ ਵਾਲਿਆਂ ਤੋਂ ਬਚਣਾ। ਯਾਦ ਰੱਖਿਓ, ਗੱਦਾਰ ਤੁਹਾਡੇ ਵਿੱਚ ਆ, ਉਹਨਾਂ ਨੂੰ ਪਹਿਚਾਨਣਾ ਸ਼ੁਰੂ ਕਰੋ। ਜਿਹੜੇ ਸਭ ਤੋਂ ਯਾਦ ਰੱਖੋ ਉੱਪਰ ਬੈਠੇ ਆ, ਖਿੱਚ ਕੇ ਥੱਲੇ ਲਿਆਓ। ਪੈਂਤੀਆਂ ਨੇ ਲਿਆਉਣੇ ਆ, ਛੱਬੀਆਂ ਦੀ ਗੁਲਾਮੀ ਕਰ ਰਹੇ ਆ।